ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦਾਸ ਜਸਵਿੰਦਰ ਸਿੰਘ, ਸੁਪੁੱਤਰ ਸ਼ਹੀਦ ਭਾਈ ਬੇਅੰਤ ਸਿੰਘ, ਸੰਗਤ ਦੇ ਫੇਰ ਸਨਮੁਖ ਹੋਣ ਲੱਗਿਆ ਤੇ ਆਪ ਜੀ ਨੂੰ ਬੇਨਤੀ ਕਰਨੀ ਸੀ ਕਿ ਪਹਿਲੀ ਤਰੀਕ ਨੂੰ ਆਪਣੇ ਪੰਜਾਬ 'ਚ ਚੋਣਾਂ ਆ ਰਹੀਆਂ ਤੇ ਬਹੁਤ ਸਾਲਾਂ ਬਾਅਦ, ਲਗਭਗ ਉਣਾਨਵੇਂ ਤੋਂ ਬਾਅਦ, ਉਨਾਨਵੇਂ ਤੋਂ ਬਾਅਦ ਇਹ ਮਾਹੌਲ ਲੱਗ ਰਿਹਾ ਹੈ ਕਿ ਸਾਡੀ ਪੰਥਕ ਲੀਡਰਸ਼ਿਪ ਫੇਰ ਸੁਰਜੀਤ ਹੋ ਜੂਗੀ ਤੇ ਇਸ ਵਾਰੀ ਬਹੁਤ ਵਧੀਆ ਮੌਕਾ ਹੈ ਆਪਣੀ ਪੰਥਕ ਪੰਥਕ ਲੀਡਰਸ਼ਿਪ ਨੂੰ ਮਜ਼ਬੂਤ ਕਰਨ ਦਾ, ਜੋ ਦਿੱਲੀ 'ਚ ਜਾ ਕੇ ਪੰਜਾਬ ਦੀ ਗੱਲ ਕਰ ਸਕਣ, ਪੰਜਾਬ ਦੇ ਹੱਕਾਂ ਦੀ ਗੱਲ ਕਰ ਸਕਣ। ਤੇ ਹੁਣ ਇਸ ਵਾਰੀ ਖਡੂਰ ਸਾਹਿਬ ਤੋਂ ਭਾਈ ਅੰਮ੍ਰਿਤਪਾਲ ਸਿੰਘ, ਜਿਨ੍ਹਾਂ ਦਾ ਚੋਣ ਨਿਸ਼ਾਨ ਮਾਈਕ ਹੈ, ਉਹਨਾਂ ਨੂੰ ਅਲਾਟ ਹੋ ਗਿਆ ਤੇ ਉਹਨਾਂ ਦਾ ਜ਼ਰੂਰ ਸਮਰਥਨ ਕੀਤਾ ਜਾਵੇ। ਤੇ ਹੋਰ ਜਿੰਨੇ ਵੀ ਪੰਥਕ ਆਪਣੇ ਚਿਹਰੇ ਨੇ ਪੰਜਾਬ 'ਚ ਜਾਂ ਪੰਜਾਬ ਦੀ ਗੱਲ ਕਰਨ ਵਾਲੇ, ਜਿਵੇਂ ਲੁਧਿਆਣਾ ਤੋਂ ਅੰਮ੍ਰਿਤਪਾਲ ਸਿੰਘ ਸੰਧੜਾ, ਬਠਿੰਡਾ ਤੋਂ ਲੱਖਾ ਸਿਧਾਣਾ।